ਰੈਲੀਆਂ ਹੋਈਆਂ ਹੁਣ ਤੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਤੇ ਜਿਹੜਾ ਬਾਦਲ ਧੜਾ ਹੈ, ਉਹਨਾਂ ਦੇ ਵੱਲੋਂ ਸਰਬਜੀਤ ਸਿੰਘ ਝਿੰਜਰ ਹੋਰੀਂ ਜਾਂ ਉਹਨਾਂ ਦਾ ਹੋਰ ਜਿੰਨੇ ਵੀ ਬਾਦਲ ਧੜੇ ਦੇ ਨਾਲ ਸੰਬੰਧਿਤ ਆਗੂ ਸੀ, ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਖੁਰਚਣਾ ਫੇਰਨਾ ਜੀ ਅਸੀਂ ਗ- ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੇ ਉੱਤੇ ਇਹ ਟਿੱਪਣੀ ਨੂੰ ਕਿਵੇਂ ਸਮਝਦੇ ਹੋ?
ਨਹੀਂ, ਇਹ ਤਾਂ ਕਿਸੇ ਕਿਸੇ ਵੀ ਬੰਦੇ ਲਈ ਕੋਈ ਗੱਲ ਇਹ ਕਰੇ ਕਿ ਅਸੀਂ ਖੁਰਚਣਾ ਫੇਰਨਾ ਹੈ, ਇਹ ਗਲਤ ਗੱਲ ਹੈ। ਪਰ ਦੱਸੋ ਤਾਂ ਸਹੀ ਕਿਉਂ ਫੇਰਨਾ ਹੈ?
ਉਹ ਕਹਿੰਦੇ ਵੀ ਅ, ਕੇਂਦਰੀ ਏਜੰਸੀਆਂ ਦੀ ਬੈ- ਅ, ਪਿੱਛੇ ਲੱਗ ਕੇ ਇਹ ਅਕਾਲੀ ਦਲ ਨੂੰ ਤੋੜ ਰਹੇ ਨੇ ਤਾਂ ਫੇਰਨਾ।
ਤੇ ਜਦੋਂ ਜੇ ਕੇਂਦਰੀ ਏਜੰਸੀਆਂ ਦੇ ਪਿੱਛੇ ਲੱਗਣ ਦੀ ਗੱਲ ਹੈ ਤਾਂ ਭਾਈ ਉਹਨਾਂ ਨੂੰ ਕਹੋ ਪਹਿਲਾਂ ਆਪਦੇ ਘਰ ਤੋਂ ਹੀ ਸ਼ੁਰੂ ਕਰੋ ਕੰਮ, ਉੱਥੇ ਫੇਰੋ ਖੁਰਚਣੇ ਸਾਰੇ। ਤੇ ਇਹ ਵੀ ਦੱਸ ਦਿਓ ਕਿ ਜਿਨ੍ਹਾਂ ਦੇ ਤੁਸੀਂ ਖੁਰਚਣਾ ਫੇਰਨ ਦੀ ਗੱਲ ਕਰ ਰਹੇ ਹੋ, ਇਹਨਾਂ ਨੂੰ ਜਥੇਦਾਰ ਸਾਹਿਬ ਕਿਹਨੇ ਬਣਾਇਆ ਸੀ ਪਹਿਲਾਂ? ਗੱਲ ਕੀ ਹੋ ਰਹੀ ਹੈ ਕਿ ਜਦੋਂ ਤੁਹਾਡੇ ਹਿਸਾਬ ਨਾਲ ਚੱਲਣ ਉਦੋਂ ਤਾਂ ਸਹੀ, ਜਦੋਂ ਉਹ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲਣ ਉਦੋਂ ਗਲਤ। ਤੇ ਲੋਕ ਤਾਂ ਇਹ ਵੀ ਆਂਦੇ ਕਿ ਤੁਸੀਂ ਵੀ ਕੇਂਦਰੀ ਏਜੰਸੀਆਂ ਦੇ ਹਿਸਾਬ ਨਾਲ ਚੱਲ ਰਹੇ ਹੋ। ਹਾਂ, ਮੈਨੂੰ ਇਹ ਗੱਲ ਬਹੁਤ ਬੁਰੀ ਲੱਗੀ ਜਦੋਂ ਉਹਨਾਂ ਨੇ ਬੰਦੇ ਹੀ ਕਿਹਾ ਕਿ ਅਸੀਂ ਸ਼੍ਰੋਮਣੀ ਕਮੇਟੀ ਵੀ ਖੋਲਾਂਗੇ, ਅਸੀਂ ਚੋਣ ਨਿਸ਼ਾਨ ਵੀ ਖੋਲਾਂਗੇ, ਅਸੀਂ ਆਫਿਸ ਵੀ ਖੋਲਾਂਗੇ, ਕਿਉਂਕਿ ਇਹ ਤਿੰਨੇ ਚੀਜ਼ਾਂ ਕੇਂਦਰ ਸਰਕਾਰ ਦੇ ਹੱਥ 'ਚ ਨੇ। ਇਹ ਕਿਵੇਂ ਖੋਹ ਲੈਣਗੇ? ਇਹਦਾ ਮਤਲਬ ਇਹਨਾਂ ਦੀ ਸੈਟਿੰਗ ਹੈ ਕੇਂਦਰ ਨਾਲ। ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਕਿਹਨੇ ਕਰਾਉਣੇ ਆ? ਜਿਹਦੀ ਕੇਂਦਰ ਸਰਕਾਰ ਹੁੰਦੀ ਉਹ ਬੀਜੇਪੀ ਦੀ ਹੈ। ਇਲੈਕਸ਼ਨ ਕਮਿਸ਼ਨ ਕਿਹਦੀ ਸੁਣਦਾ ਹੈ? ਆਪਾਂ ਨੂੰ ਪਤਾ ਹੈ ਮਹਾਰਾਸ਼ਟਰ 'ਚ ਕੀ ਖੇਡ ਹੋਈ ਹੈ, ਕੀ ਉਹੀ ਖੇਡ ਹੁਣ ਇੱਥੇ ਹੋਣ ਵਾਲੀ ਹੈ? ਇਹ ਗੱਲ ਮੈਂ ਪੱਕੀ ਆਣਾ ਹੈ। ਲੈ ਵੀ ਇਹ ਗੱਲ ਉਹਨਾਂ ਨੇ ਫਿਰ ਉਹੀ ਮੈਂ ਤੁਹਾਨੂੰ ਜਿਵੇਂ ਪਹਿਲਾਂ ਕਿਹਾ ਕਿ ਜੋ ਤੁਹਾਡੇ ਦਿਲ 'ਚ ਹੁੰਦਾ ਹੈ ਉਹ ਜਾਂ ਤਾਂ ਤੁਹਾਡੇ ਕਰਮ ਦੱਸ ਦਿੰਦੇ ਨੇ ਤੇ ਕਦੇ-ਕਦੇ ਤੁਹਾਡੀ ਜ਼ੁਬਾਨ ਵੀ ਦੱਸ ਦਿੰਦੀ ਆ। ਜਿਵੇਂ ਆ ਮਨੀਸ਼ ਸਿਸੋਦੀਆ ਦੱਸ ਗਿਆ, ਉਵੇਂ ਹੀ ਉਹ ਗਿਆਨੀ ਜੀ ਦੱਸ ਗਏ ਉਦਣ, ਤੇ ਉਵੇਂ ਹੀ ਇਹਨਾਂ ਨੂੰ ਗੁੱਸਾ ਵੱਧਦਾ ਜਾ ਰਿਹਾ ਕਿ ਯਾਰ ਜਿਹੜੇ ਬੰਦੇ ਅਸੀਂ ਲਿਆਂਦੇ, ਅ- ਜਿਹੜੀਆਂ ਸਕੀਮਾਂ ਅਸੀਂ ਲਾਉਂਦੇ ਸੀ, ਉਹ ਹੁਣ ਇਹ ਲਾਈ ਜਾਂਦੇ ਨੇ। ਅਸੀਂ ਲਾਉਂਦੇ ਸੀ, ਇਹ ਕਿਉਂ ਲਾਉਂਦੇ ਨੇ? ਸਾਡਾ ਹੱਕ ਸੀ ਉਹ ਤਾਂ। ਇਹ ਅਸਲ 'ਚ ਉਹੀ ਸਾਰੇ ਚੁੱਲ੍ਹਿਆਂ ਵਾਲੇ ਨੇ। ਮੈਨੂੰ ਬੜੇ ਬੰਦੇ ਆਂਦੇ ਜੀ ਬੜੇ ਚੁੱਲ੍ਹੇ ਹੋ ਗਏ, ਬੜੇ ਚੁੱਲ੍ਹੇ ਹੋ ਗਏ, ਤਾਂ ਹੀ ਮੈਂ ਇੱਥੇ ਵੀ ਜ਼ਿਕਰ ਕੀਤਾ। ਮੈਨੂੰ ਬਾਹਲੇ ਚੁੱਲ੍ਹਿਆਂ ਦਾ ਮਸਲਾ ਨਹੀਂਗਾ, ਮੈਨੂੰ ਮਸਲਾ ਇਹ ਹੈ ਕਿ ਉਹਨਾਂ ਚੁੱਲ੍ਹਿਆਂ ਦੇ ਉੱਤੇ ਸਬਜ਼ੀ ਕਿਹੜੀ ਪੱਕ ਰਹੀ ਹੈ, ਰੋਟੀ ਕਿਹੜੀ ਬਣ ਰਹੀ ਹੈ, ਉਹਦਾ ਮਸਲਾ ਹੈ। ਉਹ ਕੇਂਦਰ ਵਾਲਿਆਂ ਦੀ ਮਦ- ਮ- ਮਰਜ਼ੀ ਨਾਲ ਬਣ ਰਹੀ ਹੈ ਜਾਂ ਸੰਗਤ ਦੀ ਮਰਜ਼ੀ ਨਾਲ ਬਣ ਰਹੀ ਹੈ, ਮਸਲਾ ਉਹਦਾ ਹੈ।